ਸਪੀਕਰ ਲੱਗੇ ਤੇ ਸਿਸਟਮ ਆ।
ਚੌਖੜਾ ਜਮਾ ਹੀ ਨਵਾਂ ਬਾਈ, ਜਮਾ ਹੀ ਨਵੇਂ ਟਾਇਰ, ਮੰਨ ਕੇ ਚੱਲੋ ਵੀ ਨੜਿਨਵੇਂ ਪੈਸੇ ਟਾਇਰ ਪਏ ਆ ਬਾਈ ਟਰੈਕਟਰ ਦੇ। ਵੇਟ ਦੇਖੋ ਕਿੰਨੇ ਹੈਵੀ ਲੱਗੇ। ਬਾਕੀ ਬਾਈ ਰੋਟਾਵੇਟਰ ਵੀ ਜੌਂਡੀਅਰ ਵਾਲਿਆਂ ਦਾ ਨਾ ਜਮਾ ਹੀ ਨਵਾਂ ਵਿਦ ਡਰਿਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਬਾਈ ਨਾਲ ਹੀ ਆਪਣੇ ਇੱਕ ਹੋਰ ਰੋਟਾਵੇਟਰ ਦੇਣ ਲੱਗੇ ਆ ਜੀ। ਧੂੜ ਪੱਟੀ ਪਈ ਬਾਈ, ਬਾਈ ਨਾਲ ਨੇ ਬਹਿ ਜਾ ਬਹਿ ਜਾ ਕਰਾਈ ਪਈ ਆ। ਡੇਲੀ ਇੱਕ ਦੋ ਇੱਕ ਦੋ ਰੋਟਾਵੇਟਰ ਦਿੰਦੇ ਆ ਬਾਈ ਇਹ। ਲਾਡੀ ਬਾਈ ਨੇ ਸ਼ਾਫਟ ਮਿਲ ਲਈ। ਹੋ ਲਾਡੀ ਬਾਈ?
ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਠੀਕ ਹੈ ਵੀਰੇ,
ਹੋਰ ਵਧੀਆ ਬਾਈ, ਠੀਕ ਠਾਕ ਜੀ।
ਲੈ ਲਿਆ ਨਾਪਾ ਸ਼ਾਫਟ ਦਾ?
ਸ਼ਾਫਟ ਹਾਂ ਲੈ ਲਿਆ ਨਾਪਾ ਆਪਾਂ।
ਠੀਕ ਆ,
ਸ਼ਾਫਟ ਬਾਈ ਆਪਾਂ ਪੂਰੀ ਪੂਰੀ ਉਹ ਵੱਢੀ ਦੀ ਆ, ਥੋੜਾ ਜਿਹਾ ਛੋਟਾ ਚਾਹੀਦਾ।
ਠੀਕ ਆ, ਹਾਂ
ਤੇ ਬਾਈ ਇੱਕ ਨਾ ਕੱਲ ਬਾਈ ਆਇਆ ਸੀਗਾ, ਉਹ ਕਹਿੰਦਾ ਬਾਈ ਸ਼ਾਫਟ ਸਾਡੀ ਬੜੀ ਰੱਖੀ ਵੀ ਆ ਜਿਹੜੀ ਉੱਪਰ ਵਾਲੀ ਲਿੰਕ ਖੋਲ ਕੇ, ਟਾਪ ਲਿੰਕ ਖੋਲ ਕੇ ਸ਼ਾਫਟ ਪਾਵੇ।
ਹਾਂ ਹਾਂ, ਅੱਛਾ
ਉਹ ਜੱਗੂ ਬਾਈ ਕੀ ਚੱਕਰ ਹੋ ਜਾਂਦਾ, ਆਪਾਂ ਬਾਈ ਨੂੰ ਵੀ ਸਮਝਾਇਆ।
ਠੀਕ ਆ।
ਜਿਹੜੀ ਸ਼ਾਫਟ ਆ ਬਾਈ ਤੁਹਾਡੀ ਰੂਟਾਵੇਟਰ ਜੇ ਪਿਆ ਪਵਾਇਆ ਸ਼ਾਫਟ ਤੁਹਾਡੀ ਪੈਣੀ ਚਾਹੀਦੀ ਆ, ਇੰਨੇ ਫਰਕ ਤੁਹਾਡਾ ਪਿੱਛੇ ਹੋਣਾ ਚਾਹੀਦਾ ਚਾਹੀਦਾ ਗੈਪ।
ਵਿੱਚ ਚਾਹੀਦਾ ਗੈਪ ਆ। ਹਾਂ ਹਾਂ
ਜਿਵੇਂ ਉਹ ਬਾਈ ਹੋਣੀ ਕਹਿੰਦੇ ਸੀ, ਉਹ ਬਾਈ ਉਹਦਾ ਨੁਕਸਾਨ ਹੋ ਜਾਂਦਾ, ਜਾਂ ਟਰੈਕਟਰ ਦਾ ਕੁੱਲਾ ਟੁੱਟੂਗਾ ਜਾਂ ਰੂਟਾਵੇਟਰ ਦਾ।
ਹਾਂ, ਠੀਕ ਆ।
ਉਹ ਸ਼ਾਫਟ ਜਦੋਂ ਵੱਡੀ ਹੋਣੀ ਆ ਉਹਦਾ ਫਿਰ ਨੁਕਸਾਨ ਉਹਨੇ ਕਰਨਾ ਹੀ ਕਰਨਾ ਬਾਈ।
ਦੋ ਕੁ ਇੰਚ ਦਾ ਵਿੱਚ ਗੈਪ ਚਾਹੀਦਾ।
ਗੈਪ ਚਾਹੀਦਾ ਜ਼ਰੂਰ ਦੋ ਇੰਚ ਦਾ ਵਿੱਚ।
ਠੀਕ ਆ, ਠੀਕ ਆ ਬਾਈ, ਠੀਕ ਆ। ਸੱਤ ਫੁੱਟ ਦਿੱਤਾ ਬਾਈ ਨੂੰ ਟੌਪ ਮਾਡਲ ਹੈ।
ਟੌਪ ਮਾਡਲ ਦਿੱਤਾ ਬਾਈ ਸੱਤ
ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ।
ਹੋ ਗਿਆ। ਉਹ ਸੱਬੇ ਆਏ ਵਿੱਚ ਨੂੰ।
ਲਾਡੀ ਬਾਈ ਵਧੀਆ ਚੱਲੂ ਚਾਰ ਸੌ ਪਝੱਤਰ ਤੇ ਐਨ
ਹਾਂ ਬਾਈ ਬਹੁਤ ਵਧੀਆ ਚੱਲਦਾ
ਹੈਂ, ਬਿਆਲੀ ਪਾਵਰ ਦਾ ਹੀ ਆ ਟਰੈਕਟਰ।
ਬਾਈ, ਇਹਦੇ ਨਾਲ ਆਰਾਮ ਨਾਲ ਚੱਲਦਾ।
ਅੱਛਾ
ਮੇਰੇ ਕੋਲ ਚਾਰ ਸੌ ਪਝੱਤਰ ਸੀਗਾ ਤੈਨੂੰ ਪਤਾ, ਮੈਂ ਬਾਈ ਉਹਦੇ ਨਾਲ ਅੱਠ ਫੁੱਟ ਆਰਾਮ ਨਾਲ ਚਲਾਉਂਦਾ ਰਿਹਾ ਰੂਟਾਵੇਟਰ।
ਹਾਂ, ਅੱਛਾ ਠੀਕ ਆ।
ਹਾਂ ਗਰਾਰੀ ਜਾਣੀ ਕਿ ਸੋਲਾਂ ਉੱਨੀ ਦੀ ਪੈਂਦੀ ਇਹਨੂੰ।
ਨਹੀਂ ਕਿ ਚੱਕਰਾਂ ਦਾ ਮਾੜਾ ਜਿਹਾ ਸੈੱਟ।
ਚੱਕਰਾਂ ਦਾ ਹੀ ਹਿਸਾਬ ਕਿਤਾਬ ਹੁੰਦਾ, ਜੇ ਚੱਕਰ ਮਿਲ ਗਏ ਤਾਂ ਟਰੈਕਟਰ ਚੱਲੀ ਜਾਂਦਾ ਆਰਾਮ ਨਾਲ, ਚੱਲੂਗਾ ਵਧੀਆ।
ਠੀਕ ਹੈ, ਜਾਣੀ ਕਿ ਚੱਲੂਗਾ ਵਧੀਆ ਐਨ। ਠੀਕ ਆ ਬਾਈ,
ਬਾਕੀ ਆਪਾਂ ਵੀਡੀਓ ਅਪਲੋਡ ਕਰਾਂਗੇ ਇਹਦੀ ਪਾ ਕੇ ਚਲਾ ਕੇ।
ਠੀਕ ਆ ਬਾਈ, ਠੀਕ ਆ। ਚਲੋ ਬਾਈ, ਬਾਈ ਕਹਿੰਦਾ ਚਾਰ ਸੌ ਪਝੱਤਰ ਤੇ ਵਧੀਆ ਚੱਲੂਗਾ ਐਨ, ਕੋਈ ਦਿੱਕਤ ਨਹੀਂ ਆਊਗੀ। ਬਾਈ ਨੇ ਵੀ ਸਾਡੇ ਲੋਕਲ ਆਏ ਹੋਏ ਆ ਜੀ, ਤੇ ਮਿਲਾਉਣੇ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਬਹੁਤ ਵਧੀਆ ਜੀ, ਬਹੁਤ।
ਕਿਹੜਾ ਪਿੰਡ ਆ ਬਾਈ ਇਹਨਾਂ ਦਾ?
ਪਿੰਡ ਸਾਡਾ ਲੋਹਾਰੀ ਹੈ ਜੀ।
ਲੋਹਾਰੀ ਪਿੰਡ ਆ, ਅੱਛਾ ਜੀ।
ਹਾਂਜੀ ਹਾਂਜੀ।
ਤੇ ਆਪਣਾ ਖੇਤੀਬਾੜੀ ਦਾ ਕੰਮ ਹੈ ਜੀ?
ਖੇਤੀਬਾੜੀ ਦਾ ਹੀ ਕੰਮ ਹੈ ਜੀ ਆਪਣਾ।
ਅੱਛਾ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਤੁਸੀਂ ਸ਼ਕਤੀਮਾਨ ਦਾ ਲੈ ਕੇ ਆਏ, ਪਹਿਲਾਂ ਕਿਸੇ ਦਾ ਚੱਲਦਾ ਦੇਖਿਆ?
ਹਾਂ, ਸ਼ਕਤੀਮਾਨ ਦੇ ਨਾਲ ਸਾਨੂੰ ਅਸੀਂ ਪਹਿਲਾਂ ਕਈ ਚੀਜ਼ਾਂ ਸੁਣੀਆਂ ਵਿਚਾਰੇ ਲੋਕਾਂ ਦੇ, ਕੋਈ Mahindra ਦਾ ਦੱਸ ਰਿਹਾ ਸੀ, ਕੋਈ ਆਪਣਾ ਸਵਰਾਜ ਦਾ, ਸੋਨਾਲੀਕਾ ਦਾ, ਪਰ ਸਾਨੂੰ ਜਿਹੜਾ ਭਰੋਸੇਮੰਦ ਮਿਲਿਆ ਜੀ ਸ਼ਕਤੀਮਾਨ।
ਅੱਛਾ ਜੀ, ਠੀਕ ਆ। ਰੋਟਾਵੇਟਰਾਂ ਦੀ ਤਾਂ ਬਹੁਤ ਕੰਪਨੀਆਂ ਨੇ ਜੀ।
ਹਾਂਜੀ, ਰੂਟਾਵੀਟਰ ਦਾ ਪੁੱਛੋ ਨਾ ਜੀ ਤੁਸੀਂ, ਸਾਨੂੰ Mahindra ਵਾਲੇ ਜ਼ੋਰ ਲਾ ਰਹੇ, ਕਹਿੰਦੇ ਸਾਡੇ ਤੇ ਲੈ ਜਾਓ, ਸਸਤਾ ਦੇ ਦਾਂਗੇ, ਪਰ ਸਾਡਾ ਭਰੋਸਾ ਜੀ ਸ਼ਕਤੀਮਾਨ ਤੇ ਹੀ ਹੈ, ਤੇ ਇਸ ਕਰਕੇ ਸ਼ਕਤੀਮਾਨ ਨੂੰ ਹੀ ਅਸੀਂ, ਸਾਡੇ ਹੋਰ ਪਿੰਡਾਂ ਦੇ ਲੋਕ ਵੀ ਯੂਜ਼ ਕਰ ਰਹੇ ਆ ਜੀ ਸ਼ਕਤੀਮਾਨ ਨੂੰ।
ਹਾਂਜੀ, ਅੱਛਾ ਅੱਛਾ ਜੀ, ਠੀਕ ਆ ਜੀ, ਠੀਕ ਆ। ਉਹ ਤੁਹਾਡੇ ਨਾਲ ਚੱਲਦਾ ਦੇਖਿਆ ਹੋਣਾ ਤੁਸੀਂ ਜ਼ਿਆਦਾ।
ਹਾਂਜੀ ਹਾਂਜੀ, ਸਾਡਾ ਤਾਏ ਦਾ ਜੀ, ਉਹਨਾਂ ਦਾ ਵੀ ਸ਼ਕਤੀਮਾਨ ਹੀ ਹੈ, ਤੇ ਇਸ ਕਰਕੇ ਅਸੀਂ ਵੀ ਜੀ ਬੜੇ ਉਹਦੇ ਨਾਲ ਵੀ ਮਾਂ ਚਲੋ ਅਸੀਂ ਵੀ ਸ਼ਕਤੀਮਾਨ ਦੇ ਮੈਂਬਰ ਬਣੀਏ ਜੀ।
ਠੀਕ ਆ, ਅੱਛਾ ਜੀ, ਠੀਕ ਆ, ਠੀਕ ਆ। ਨਾ ਨਾ ਠੀਕ ਆ ਬਾਈ। ਬਾਕੀ ਚੀਜ਼ ਵਧੀਆ ਬਾਈ, ਥੋੜੀ ਰੇਟ 'ਚ ਜ਼ਰੂਰ ਮਹਿੰਗੀ ਆ ਦੂਆਂ ਨਾਲੋਂ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਰੇਟ ਤਾਂ ਜੀ ਆਏ ਆ ਜੀ, ਜੇ ਕੰਮ ਚੀਜ਼ ਲੈਣੀ ਤਾਂ ਰੇਟ ਤਾਂ ਜੀ ਦੇਣਾ ਹੀ ਪਊਗਾ ਜ਼ਿਮੀਂਦਾਰ ਨੂੰ।
ਹਾਂਜੀ ਹਾਂ, ਬਿਲਕੁਲ ਜੀ,
ਐ ਆ ਜੀ ਹੁਣ ਸਸਤੀ ਔਰ ਮਹਿੰਗੀ ਦਾ ਫਰਕ ਤਾਂ ਹੈ ਹੀ।
ਫਰਕ ਹੁੰਦਾ ਜੀ। ਹਾਂ, ਬਾਕੀ ਟਰੈਕਟਰ ਬਾਈ ਆਪਣਾ ਬਹੁਤ ਸਾਫ਼ ਰੱਖਿਆ ਵਾ।
ਹਾਂਜੀ।
ਕਿਹੜਾ ਮਾਡਲ ਹੈ ਜੀ ਇਹ?
ਮਾਡਲ ਹੈ ਜੀ ਟਰੈਕਟਰ ਦਾ ਦੋ ਹਜ਼ਾਰ ਦਸ ਮਾਡਲ ਹੈ ਜੀ।
ਦਸ ਮਾਡਲ।
ਹਾਂਜੀ ਬਾਈ, ਹੱਥ ਦੀ ਉਹ ਚਲਾਈ ਹੈ, ਮੈਂ ਹੀ ਚਲਾਉਂਦਾ ਜੀ।
ਅੱਛਾ ਜੀ, ਠੀਕ ਆ, ਠੀਕ ਠੀਕ ਆ ਜੀ।
ਹਾਂਜੀ, ਬਾਕੀ ਆਏ ਆ ਜੀ, ਦੇਖੋ ਸਾਂਭ ਸੰਭਾਈ ਤਾਂ, ਕਿਉਂਕਿ ਇਹ ਸੰਦ ਮਹਿੰਗੇ ਆ ਸਾਹਿਬ, ਤਾਂ ਇਸ ਕਰਕੇ ਜ਼ਰੂਰੀ ਹੈ ਕਿ ਸਾਂਭ ਸੰਭਾਈ ਕਰੀ ਜਾਵੇ, ਨਹੀਂ ਤਾਂ ਲੇਬਰ ਬਹੁਤ ਮਹਿੰਗੀ ਪੈਂਦੀ।
ਮਹਿੰਗੇ, ਹਾਂ ਜੀ ਹਾਂ, ਜ਼ਰੂਰੀ ਜ਼ਰੂਰੀ ਹੈ ਜੀ, ਬਿਲਕੁਲ ਬਿਲਕੁਲ ਠੀਕ।
ਹਾਂਜੀ
ਸੱਤ ਫੁੱਟਾ ਵਧੀਆ ਚਲਾਊ ਬਾਈ, ਪਹਿਲਾਂ ਚਲਾਇਆ ਤੇ?
ਹਾਂਜੀ, ਇੱਕ ਦੋ ਵਾਰ ਟਰਾਇਲ ਕਰਿਆ ਤਾਂ ਤੇ ਕਰਨੇ ਦੇ ਬਾਅਦ ਹੀ ਫਿਰ ਅਸੀਂ ਲੋਕਾਂ ਦੀ ਰਾਏ ਲਈ, ਡੀਲਰਾਂ ਨੂੰ ਵੀ ਪੁੱਛਿਆ ਤੇ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਸੱਤ ਫੁੱਟਾ ਜਿਹੜਾ ਹੈ, ਇੱਕ ਤਾਂ ਜਗ੍ਹਾ ਵੀ ਕਵਰ ਕਰੂਗਾ ਤੇ ਵਧੀਆ ਗੇੜੇ ਨਾਲ ਤੇ ਵਧੀਆ ਕੰਮ ਕਰੂਗਾ।
ਅੱਛਾ, ਠੀਕ ਹੈ, ਵੀ ਵਧੀਆ ਚੱਲੂ। ਠੀਕ ਹੈ, ਵੀ ਠੀਕ ਚੱਲੂਗਾ।
ਹਾਂਜੀ ਹਾਂਜੀ।
ਬਾਕੀ ਚਲੋ ਤੁਹਾਨੂੰ ਚਲਾਏ ਤੇ ਪਤਾ ਲੱਗ ਜਾਣਾ।
ਬਾਕੀ ਹੁਣ ਅਸੀਂ ਵਰਤਣਾ ਜੀ, ਇਸ ਕਰਕੇ ਲੈ ਕੇ ਜਾਊਂਗੇ, ਹੁਣ ਲੈ ਕੇ ਚੱਲੇ ਆ।
ਠੀਕ ਠੀਕ ਹੈ ਜੀ।
ਅਸੀਂ ਵੀ ਕਹਿੰਦੇ ਚਲੋ ਜੀ ਫਿਰ ਬੜੇ ਟਰੈਕਟਰ ਕਾਹਨੂੰ ਲੈਣਾ ਜੀ, ਇਹਦੇ ਨਾਲੇ ਸਾਡਾ ਕੰਮ ਹੋ ਜੇ।
ਨਾ ਠੀਕ ਹੈ ਜੀ, ਠੀਕ ਹੈ ਬਾਈ, ਵਧੀਆ ਜੀ।
ਹਾਂਜੀ ਹਾਂਜੀ
ਆਪਣੇ ਨਾ ਸਰਦਾ ਬਾਈ, ਲੋੜ ਨਹੀਂ ਹੈਗੀ ਇਹਦੇ ਨਾਲੇ ਟਰੈਕਟਰ ਬਹੁਤ ਘੈਂਟ ਨੇ ਬਾਈ।
ਹਾਂਜੀ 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 ਹਾਂਜੀ।
ਹਾਂ ਬਾਈ, ਧੰਨਵਾਦ ਤੁਹਾਡਾ, ਮੁਬਾਰਕਾਂ ਤੁਹਾਨੂੰ ਰੋਟਾਵੇਟਰ ਦੀਆਂ।
ਮਿਹਰਬਾਨੀ ਮਿਹਰਬਾਨੀ ਵਾਹ ਤੁਹਾਨੂੰ ਜੀ ਬਹੁਤ।
ਠੀਕ ਹੈ ਜੀ, ਠੀਕ ਆ ਬਾਈ। ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਬਾਈ ਨੇ ਐਨ ਪੂਰੇ, ਬਾਈ ਨੇ ਬਿਨਾਂ ਬੇਝਿਜਕ ਹੋ ਕੇ ਗੱਲਾਂ ਕਰੀਆਂ ਪੂਰੀਆਂ ਐਨ। ਤੇ ਬਾਕੀ ਬਾਈ ਕਹਿੰਦਾ ਵੀ ਚਲਾ ਕੇ ਪਤਾ ਲੱਗੂਗਾ, ਵੀ ਪਹਿਲਾਂ ਇੱਕ ਦੋ ਵਾਰ ਦੇਖਿਆ ਚਲਾ ਕੇ ਰੋਟਾ ਰੋਟਾਵੇਟਰ ਵੀ ਵਧੀਆ ਚੱਲਿਆ, ਕੋਈ ਦਿੱਕਤ ਤਾਂ ਆਈ ਨਹੀਂ ਹੈਗੀ। ਬਾਕੀ ਚਲੋ ਬਾਈ ਵਰਤੇ ਦੀ ਪਤਾ ਲੱਗਦਾ ਚੀਜ਼ ਦਾ। ਠੀਕ ਹੈ ਜੀ। ਲੋ ਜੀ, ਕਸਤੀ ਸ਼ਾਫਟ ਬਾਈ ਇਹਨਾਂ ਨੇ।
ਹਾਂ,
ਤੇ ਸਾਡਾ ਸੱਬਾ ਵੀਰ ਆ ਗਿਆ ਬਾਈ। ਉਹ ਸੱਬੇ ਵੀਰੇ, ਸਤਿ ਸ੍ਰੀ ਅਕਾਲ।
ਫਿਰ ਬਸ ਠੀਕ ਆ ਵੀਰ। ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਬਾਈ ਸੱਬੇ, ਬਹੁਤ ਦਿਨ ਬਾਅਦ ਦਰਸ਼ਨ ਹੋਏ ਬਾਈ ਤੇਰੇ।
ਯਾਰ ਵੀਰ, ਮੈਂ ਬਿਮਾਰ ਹੋ ਗਿਆ ਤਾ, ਉਹਦੇ ਮੈਂ ਆਇਆ ਨਹੀਂ ਕਈ ਦਿਨ, ਹੁਣ ਤਾਂ ਦੋ ਤਿੰਨ ਦਿਨ ਹੋ ਗਏ, ਹੁਣ ਤਾਂ ਆਏ।
ਹਾਂ, ਤੂੰ ਬਸ ਥੋੜੇ ਕੁ ਦਿਨ ਹੁਣ, ਜਿੰਨੇ ਦਿਨ ਤੂੰ ਕੰਮ ਕਰਦਾ ਉਨੇ ਦਿਨ ਹੀ ਬਿਮਾਰ ਰਹਿਣਾ। ਹੈਂ ਜੀ?
ਹੋਰ ਕਿਆ। ਉਹ ਨਹੀਂ, ਸਾਨੂੰ ਬਾਹਰਲਾ ਪਾਣੀ ਨਹੀਂ ਸਭ।
ਹਾਂ
ਪਹਿਲਾਂ ਸ੍ਰੀਨਗਰ ਲੰਘ ਗਿਆ, ਫਿਰ ਯੂਪੀ ਮੈਂ ਲੰਘ ਗਿਆ ਕਾਨਪੁਰ, ਉਹਦੇ ਕਰਕੇ ਸਾਲਾ
ਹਾਂ, ਅੱਛਾ।
ਕੰਮੇ ਨੀ ਬਾਈ ਦਾ ਮੁੱਕਦਾ, ਬਾਹਰ ਬਾਹਰ ਦਾ
ਰੈਸਟ ਹੈ ਨਹੀਂ।
ਕੁਛ ਬਾਈ, ਕੁਛ ਊਂ ਵੀ ਗਰਮੀ ਆ,
ਕੰਮ ਜ਼ਿਆਦਾ।
ਗਰਮੀ ਬਹੁਤ ਹੈ ਭਾਈ,
ਗਰਮੀ ਵੀ ਹੈਗੀ, ਉੱਪਰ ਤੇ ਗਰਮ ਚੀਜ਼ ਪੀ ਲੈਂਦਾ ਹੈ।
ਬਾਹਰ ਜਾਂਦਾ ਨਹੀਂ ਕੋਈ,
ਹੁਣ ਪੀਂਦਾ ਨੀ, ਅੱਜ ਪੀਤੀ ਨੀ ਬਾਈ, ਅੱਜ ਸੈੱਟ ਆ,
ਹਾਂ ਹਾਂ,
ਬਾਹਰ ਜਾਂਦਾ ਨਹੀਂ ਕੋਈ, ਮੈਨੂੰ ਹੀ ਜਾਣਾ ਪੈਂਦਾ।
ਅੱਜ ਸਹੀ ਆ।
ਅੱਛਾ,
ਆ ਚੱਲਿਆ ਅੱਜ ਬਾਈਆਂ ਦਾ ਸੱਤ ਫੁੱਟ ਤਿਆਰ ਕਰਤਾ, ਤਵੀਆਂ ਪਾਉਣੀਆਂ, ਬਸ ਛਾਪਟ ਰਹਿ ਗਈ, ਹੁਣ ਵੱਢ ਦੇਣੀ ਆਪਾਂ ਨੇ।
ਠੀਕ ਆ। ਅੱਛਾ, ਤਵੀਆਂ ਦੋਹੇ ਪਾਸੇ ਲਾਉਂਗਾ ਇਹਨੂੰ?
ਇਹ ਬਾਈਆਂ ਨੇ ਸਪੈਸ਼ਲ ਲਵਾਈ ਹੈ।
ਦੋ ਡਬਲ, ਠੀਕ ਆ, ਠੀਕ ਆ।
ਹਾਂ, ਆਉਂਦੀ ਇੱਕ ਹੈ ਇਹਨੂੰ ਤੇ ਬਾਈ ਕਹਿੰਦਾ ਇੱਕ ਹੋਰ ਲਾਉਣੀ ਹੈ।
ਨਾ ਨਾ ਠੀਕ ਆ ਬਾਈ, ਚੱਲ ਠੀਕ ਆ ਸੱਬੇ ਬਾਈ, ਕਰ ਕੰਮ।
ਹੂੰ, ਠੀਕ ਹੈ ਵੀਰ।
ਓਕੇ। ਹੈਲੋ ਬਾਈ, ਇੱਧਰ ਨਮਨ ਵੀਰ ਨਾਲ ਕੋਲ ਆ ਗਏ, ਹਰਪ੍ਰੀਤ ਬਾਈ ਨਾਲ ਕੋਲ। ਬਾਈ ਕਿਆ ਹਾਲ ਆ ਬਾਈ? ਚਾਹ ਪੀ ਰਿਹਾ ਇੱਧਰ ਬਾਈ ਸਾਡਾ ਹਰਪ੍ਰੀਤ। ਹੋਰ ਵੀਰੇ ਠੀਕ ਆ?
ਵਧੀਆ ਬਾਈ, ਵਧੀਆ ਜੀ। ਹਾਂਜੀ ਹਾਂਜੀ।
ਅੱਜ ਬਾਈ ਮੁੰਡੇ ਰਲ ਜੇ ਹੋਏ ਆ ਸਵੇਰ ਦੇ ਇਹ। ਅੱਜ ਇਹਨਾਂ ਨੇ ਬਸ ਪਹਿਲਾਂ ਟਰੈਕਟਰ ਬੰਨਤਾ, ਇਹਨਾਂ ਨੇ ਬ੍ਰੇਕਾਂ ਬਰੂਕਾਂ ਕਾਤੀਆਂ, ਹੁਣ ਦੁਬਾਰਾ ਫੇਰ ਖੋਲ ਲਈਆਂ ਬਾਈ। ਬਾਈ ਹਰਪ੍ਰੀਤ, ਆਹ ਹੁੰਨੇ ਆ ਲੈਦਰ ਇਹਦੇ, ਆਹ ਲੈਦਰ ਆ ਬਾਈ?
ਹੂੰ। ਹਾਂ ਬਈ, ਇਹ ਲੈਦਰ।
ਕਿੰਨੇ ਹੁੰਨੇ ਇੱਕ ਸਾਈਡ ਇਹ? ਚਾਰ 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 ਹੁੰਨੇ ਬਾਈ ਦਬੱਲੇ ਇਹ ਚਾਰ, ਦੋ ਅੰਦਰਲੀ ਸਾਈਡ, ਦੋ ਬਾਹਰਲੀ ਸਾਈਡ।
ਚਾਰ ਚਾਰ।
ਬਾਈ ਜਿਹੜੀਆਂ ਕਹਿੰਦੇ ਬ੍ਰੇਕਾਂ ਤੇਲ ਚ ਆਈ ਹੁੰਦੀਆਂ?
ਹਾਂ, ਇਹ ਹਾਂ ਬਈ, ਤੇਲ ਇਹ ਤੇਲ ਵਾਲੀਆਂ।
ਅੱਛਾ, ਤੇਲ ਵਾਲੀਆਂ ਬ੍ਰੇਕਾਂ, ਠੀਕ ਆ, ਠੀਕ ਆ ਬਾਈ, ਠੀਕ ਆ
ਆਪਣੇ ਜੌਂਡੀਅਰ ਨੂੰ ਆਉਂਦੀ ਆ ਪ੍ਰੈਸ਼ਰ।
ਬਾਈ। ਉੱਚਾ ਵਾਲਾ ਟਰੈਕਟਰ ਬੜੀ ਛੇਤੀ ਖਰਾਬ ਹੋਈਆਂ, ਕਿਆ ਚੱਕਰ ਪਿਆ?
ਬ੍ਰੇਕ ਲੈ ਕੇ ਕੱਸ ਗਏ ਬਾਈ।
ਅੱਛਾ, ਬ੍ਰੇਕ ਲੈਦਰ ਘਸ ਗਏ।
ਹਾਂ।
ਠੀਕ ਆ, ਠੀਕ ਆ।
ਇਹ ਹੈ ਤਾਂ ਤੇਲ ਬ੍ਰੇਕਾਂ ਜੱਗੂ, ਪਰ ਹੈ ਮੈਨੂਅਲ ਆ, ਇਹ ਮਕੈਨੀਕਲ ਆ, ਇਹ ਐਡਜਸਟ ਕਰਨੀਆਂ ਪੈਂਦੀਆਂ।
ਹਾਂ, ਅੱਛਾ ਅੱਛਾ ਅੱਛਾ, ਮਤਲਬ ਕਿ ਸੈਟਿੰਗ ਕਰਨ ਆਟੋਮੈਟਿਕ ਐਡਜਸਟ ਹੁੰਦੀ ਆ।
ਇਹ ਜੌਂਡੀਅਰ ਦੀ ਆਪਣੇ ਆਪ ਹੋਈ ਜਾਂਦੀਆਂ। ਜੌਂਡੀਅਰ ਵੀ ਪਹਿਲਾਂ ਮਕੈਨੀਕਲ ਆਉਂਦੀ ਤੀਆਂ, ਹੁਣ ਉਹਦੇ 'ਚ ਪ੍ਰੈਸ਼ਰ ਆ ਵੀ ਪੈਡਲ ਡਾਊਨ ਨਹੀਂ ਜਾਂਦਾ, ਪੈਡਲ ਉੱਥੇ ਹੀ ਰਹਿਣਾ।
ਹਾਂ ਹਾਂ ਹਾਂ, ਅੱਛਾ, ਠੀਕ ਆ, ਠੀਕ ਆ।
ਹਾਂ,
ਲੈ ਬਾਈ, ਹੁਣ ਬਾਈ ਇਹਨਾਂ ਨੂੰ ਵੱਧ ਪਤਾ ਇਹ ਚੀਜ਼ ਬਾਰੇ। ਬਾਈ ਇਹਦੇ ਵਾਸਤੇ ਟਾਇਰ ਖੋਲਣੇ ਪੈਂਦੇ ਬਾਈ?
ਉਹ ਟਾਇਰ ਤਾਂ ਨਵੇਂ ਪਾਉਣ ਗਏ ਵੇ ਉਹ।
ਅੱਛਾ
ਟਾਇਰ ਤਾਂ ਨਵੇਂ ਪਾਉਣ ਗਏ ਵੇ ਉਹ।
ਅੱਛਾ, ਨਵੇਂ ਬੋਟ ਟਾਇਰ ਪਾਉਣ ਲੱਗ ਗਏ ਹੁਣ।
ਟਾਇਰ ਤਾਂ ਨਵੇਂ ਪਾਉਣ ਗਏ ਵੇ ਗੁਟਕਾ ਦੇ ਵੇ।
ਅੱਛਾ, ਆ ਵੀ ਚੱਲ ਵਧੀਆ ਕੰਮ ਕਰਤਾ ਨਾਲੇ ਉਹਨਾਂ ਨੇ। ਨਾ ਮੇਰੇ ਸਾਨੂੰ ਉਦਾਂ ਵੀ ਟਾਇਰ ਖੋਲਣੇ ਹੀ ਪੈਂਦੇ ਆ।
ਟਾਇਰ ਤਾਂ ਹਾਂ ਲਗਭਗ ਤਾਂ ਖੋਲਣੇ ਪੈਂਦੇ।
ਉਹਨਾਂ ਨੇ ਡਿੱਕਾ ਨਾ ਮੈਨੂੰ ਦੇਖਦਾ ਨਹੀਂ
ਠੀਕ ਆ।
ਅੜਿੱਕਾ ਬਹੁਤ ਬਾਈ ਯਾਰ, ਨਹੀਂ ਪਾਇਦਾ ਨੂੰ ਪਟਾਣਾ ਪੈਂਦਾ।
ਟਰੈਕਟਰ ਦਾ ਬਾਈ ਉੱਚਾ ਹੀ ਮਾਡਲ, ਅਠਾਰਾਂ ਹੀ ਮਾਡਲ ਹੈ ਇਹ। ਲੈ ਬਾਈ, ਇੱਕ ਨਾ ਅਰਜਨ ਟਰੈਕਟਰ ਆਇਆ ਹੋਇਆ ਬਾਈ ਇਹਨਾਂ ਕੋਲ ਬਕਾਊ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਖੜਾ ਦੇਖੋ, ਪੂਰਾ ਘੈਂਟ ਟਰੈਕਟਰ ਹੈ। ਨਾਲ ਬਾਈ ਜੌਂਡੀਅਰ ਕੰਪਨੀ ਦਾ ਰੋਟਾਵੇਟਰ ਵੀ ਆ, ਅਰਜਨ ਆ, ਸਿਸਟਮ ਲੱਗਿਆ ਵਾ, ਸਿਸਟਮ ਲੱਗਿਆ ਹੋਇਆ, ਬੇਸਾਂ ਦਸ ਮਾਡਲ ਹੈ, ਬੰਪਰ ਪੂਰਾ ਸ਼ਕੀਨ ਲੱਗਿਆ ਹੋਇਆ,
ਸਪੀਕਰ ਲੱਗੇ ਵੀ ਸਿਸਟਮ ਆ।
ਚੌਖੜਾ ਜਮਾ ਹੀ ਨਵਾਂ ਬਾਈ, ਜਮਾ ਹੀ ਨਵੇਂ ਟਾਇਰ, ਮੰਨ ਕੇ ਚਲੋ ਵੀ ਨੜਿਨਵੇਂ ਵੈਸੇ ਟਾਇਰ ਪਏ ਆ ਬਾਈ ਟਰੈਕਟਰ ਦੇ। ਵੇਟ ਦੇਖੋ ਕਿੰਨੇ ਹੈਵੀ ਲੱਗੇ। ਬਾਕੀ ਬਾਈ ਰੋਟਾਵੇਟਰ ਵੀ ਜੌਂਡੀਅਰ ਵਾਲਿਆਂ ਦਾ ਨਾ ਜਮਾ ਹੀ ਨਵਾਂ ਵਿਦ ਡਰਿਲ, ਇਹ ਵੀ ਨਾਲ ਸੇਲ ਹੈ। ਲੈ ਜੀ, ਪੂਰਾ ਸ਼ਕੀਨ ਐ ਨਾ, ਡਰਿਲ ਵੀ ਜਮਾ ਹੀ ਨਵੀਂ ਬਾਈ, ਪੰਮੀ ਵਾਲਿਆਂ ਦੇ ਵੀਰ ਸਿੰਘ ਦੀ ਡਰਿਲ ਲੱਗੀ ਹੋਈ ਆ। ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਦੇਖ ਲਿਓ ਬਾਈ। ਬਾਈ ਕਿਆ ਰੇਟ ਰੂਟ ਆ ਟਰੈਕਟਰ ਦਾ?
ਰੇਟ ਬਈ ਤੈਨੂੰ ਪਤਾ ਹੋਊ,
ਰੇਟ ਨਹੀਂ ਯਾਰ, ਤੁਹਾਡਾ ਟਰੈਕਟਰ, ਤੁਸੀਂ ਦੱਸੋ।
ਤੂੰ ਦੱਸ ਦੇ ਜਿਹੜਾ ਤੈਂ ਕਹਿਤਾ।
ਚਾਰ ਲੱਖ ਰੁਪਈਆ ਬਾਈ, ਚਾਰ ਲੱਖ ਡਿਮਾਂਡ ਦਾ ਇਹ ਚਾਰ ਲੱਖ ਕਰਦੇ ਨੇ।
ਮੈਨੂੰ ਨਹੀਂ ਬਾਈ, ਮੈਨੂੰ ਇਹਦੇ ਬਾਰੇ ਮੈਨੂੰ ਕੋਈ ਬਈ ਇਹਦੇ ਬਾਰੇ ਨੌਲੇਜ ਨਹੀਂ, ਆਪਾਂ ਐਵੇਂ ਘੱਟ ਵੱਧ ਕਹਿ ਦਈਏ।
ਹਾਂ ਠੀਕ ਆ ਬਾਈ।
ਹਾਂ, ਮੈਂ ਪੁੱਛਿਆ ਨਹੀਂ ਹੈਗਾ ਰੇਟ ਇਹਦਾ, ਕੱਲੇ ਲੈ ਕੇ ਆਏ ਨੂੰ।
ਬਾਈ ਚਾਰ ਲੱਖ ਰੁਪਈਆ ਮੰਗਦੇ ਨੇ ਵੈਸੇ ਇਹ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਐਡਜਸਟ ਵੱਧ ਘੱਟ।
ਅੱਜ ਗਰਮੀ ਬਹੁਤ ਆ ਜੱਗੂ ਐ ਜੱਗੂ, ਗਰਮੀ ਬਹੁਤ ਆ ਬਈ ਅੱਜ, ਬੁਰਾ ਹਾਲ ਹੋਇਆ ਪਿਆ,
ਹੈ ਜੀ, ਗਰਮੀ ਬਾਈ ਹੈਗੀ ਆ। ਹਾਂ ਉਹ ਤਾਂ ਹੈ ਬਾਈ।
ਸਵੇਰ ਦੇ ਲੱਗੇ ਹੋਏ ਆ।
ਚਲ ਆਏ ਆ ਉਹਨੇ ਇੱਥੇ ਉਦਾਂ ਮਤਲਬ ਕਿ ਹਵਾ ਹੁਵਾ ਵਧੀਆ ਲੱਗਦੀ ਹੈ ਨਾ।
ਅੱਜ ਦਿਨ ਹੈਗਾ ਬਾਈ, ਲਾਈਟ ਨੇ ਦਮ ਰੱਖਿਆ, ਲਾਈਟ ਨਹੀਂ ਇੱਕ ਮਿੰਟ ਵੀ ਭੱਜੀ।
ਹਾਂ ਹਾਂ, ਲਾਈਟ ਨਹੀਂ ਭੱਜੀ ਅੱਜ, ਉਹ ਤਾਂ ਗੱਲ ਹੈ।
ਹਾਂ, ਲਾਈਟ ਨੇ ਦਮ ਰੱਖਿਆ ਅੱਜ, ਬੁਰਾ ਹਾਲ ਹੋਇਆ।
ਠੀਕ ਆ।
B C S friend, this is a beautiful.
ਲੈ ਜੀ ਬਾਈ,
ਤੇਰੀ
ਕਰਤਾ ਜੀ ਅਲਵਿਦਾ ਸ਼ਕਤੀਮਾਨ ਦਾ ਰੋਟਾਵੇਟਰ।
ਮੈਂ ਤਾਂ ਆਪ ਹੀ ਮੇਰੇ ਮਤਲਬ।
ਟਾਈਮ ਵੀ ਹੋ ਗਿਆ ਬਾਈ ਜਾਣ ਦਾ, ਤੇ ਛੇ ਕੁ ਵਜੇ ਦੇ ਲਗਭਗ ਬਾਈ ਟਰੈਕਟਰ ਲਾ ਦਿੰਦੇ ਅੰਦਰ ਬਸ। ਵੈਸੇ ਤਾਂ ਹੁਣ ਦਿਨ ਥੋੜੇ ਬੜੇ ਆ। ਬਾਕੀ ਆਹ ਮੁੰਡਾ ਵੀ ਬਾਈ ਵੇਚਣ ਆਇਆ। ਲਓ ਜੀ, ਇਹ ਚੱਲਿਆ ਲੋਹਾਰੀ ਬਾਈ ਜੋਧਨਾ ਦੇ ਪਿੰਡ ਕੋਲ। ਹਾਂ।
ਲੋ ਬਾਈ, ਤੇ ਲੋ ਬਾਈ, ਅੱਜ ਫੇਰ ਗੰਨੇ ਨੂੰ ਸਪਰੇਅ ਚੱਲ ਰਹੀ ਹੈ ਜੀ। ਤੇ ਆਪਣਾ ਬਾਈ ਦੋ ਕੁ ਵਿੱਘੇ ਥਾਂ ਆ, ਇਹ ਵੀ ਆਪਣਾ ਦੂਏ ਸਾਲ ਵਾਲੇ ਬੀਜ ਆ। ਇਹਦੇ ਵਿੱਚ ਦੋ ਦੋ ਵੈਰਾਈਟੀਆਂ ਮਿਕਸ ਹੋਈਆਂ, ਇੱਕ ਤਾਂ ਅਠੱਤੀ ਆ ਜੀ, ਇੱਕ ਵੈਰਾਈਟੀ ਹੋਰ ਆ ਜੀ। ਗੰਨਾ ਆਪਣਾ ਇਹ ਵੀ ਬਹੁਤ ਸੋਹਣਾ, ਗੰਨੇ ਨੇ ਗਰੋਥ ਕਰੀ ਆ, ਬੂਝਾ ਬਹੁਤ ਮਾਰਿਆ ਹੋਇਆ ਗੰਨੇ ਨੇ ਦੇਖੋ। ਤੇ ਸੁੰਡੀ ਇਹਨੂੰ ਘੱਟ ਆ ਬਾਈ, ਵਿੱਚ ਵਿੱਚ ਕਿਤੇ ਬਹੁਤ ਪਈ ਵੀ ਆ, ਦੇਖੋ ਪੱਤਾ ਪੱਤਾ ਕਿਤੇ ਖਾਦਾ ਵਾ ਸੁੰਡੀ ਨੇ। ਤੇ ਬਾਕੀ ਇਹਦੇ 'ਚ ਆਪਾਂ ਨੇ ਰੇਹ ਪਾਤਾ ਇੱਕ ਦੋ ਵਾਰ, ਹੁਣ ਪਾਣੀ ਇਹਨੂੰ ਲੱਗਿਆ ਬਾਈ। ਤੇ ਹੁਣ ਬਸ ਹੋਰ ਇਹ 'ਚ ਕੋਈ ਦਵਾਈ ਨਹੀਂ ਪਾਉਣੀ ਹੈਗੀ, ਇੱਕ ਅੱਧੀ ਵਾਰ ਇਹ 'ਚ ਜੇ ਲੋੜ ਪਈ ਤਾਂ ਡਾਇਆ ਯੂਰੀਆ ਇੱਕ ਅੱਧੀ ਵਾਰ ਹੋਰ ਪਾ ਦੇਣਾ। ਤੇ ਬਾਕੀ ਫਿਲਹਾਲ ਦੀ ਘੜੀ ਦਾ ਗੰਨਾ ਠੀਕ ਹੈ ਜੀ। ਤੇ ਬਾਕੀ ਸਪਰੇਅ ਬਾਈ ਆਪਾਂ ਨੇ ਦੂਏ ਹੱਥ ਵਾਲੇ ਪੰਪ ਨਾਲੇ ਕਰੀ ਆ ਸਪਰੇਅ। ਟਾਈਮ ਥੋੜ੍ਹਾ ਜ਼ਰੂਰ ਵੱਧ ਲੱਗਦਾ, ਪਰ ਆਇਆ ਬਾਈ ਤਸੱਲੀ ਹੈ, ਕਈ ਦੂਏ ਪੰਪ ਨਾਲ ਵੀ ਕਰਦੇ, ਚਲੋ ਹਰੇਕ ਦਾ ਆਪਣਾ ਆਪਣਾ ਉਹ ਆ। ਅੱਜ ਬਾਈ ਊਂ ਵੀ ਚਲੋ ਟਾਈਮ ਹੈਗਾ ਤਾਂ, ਤੇ ਕਰੀ ਵੀ ਸਪਰੇਅ ਸ਼ਾਮ ਨੂੰ ਹੈ ਬਾਈ, ਸ਼ਾਮ ਨੂੰ ਤੁਹਾਨੂੰ ਪਤਾ ਰਿਜ਼ਲਟ ਵਧੀਆ ਕਹਿੰਦੇ। ਆਪਾਂ ਵੀ ਜਿੱਦਾਂ ਦੇਖਦੇ ਹਾਂ YouTube 'ਤੇ ਵੀ ਸ਼ਾਮ ਨੂੰ ਜ਼ਿਆਦਾ ਕਰਨੀ ਜ਼ਿਆਦਾ ਵਧੀਆ ਸਪਰੇਅ ਹੈ। ਤੇ ਮੇੜਾ ਬਾਈ ਗੰਨੇ ਦਾ ਐਡਾ ਦੇਖ ਲਓ, ਐਨ ਵੀ ਪੂਰੇ ਉਹਦੇ ਥੱਬੇ ਵਿੱਚ ਨਹੀਂ ਆਉਂਦਾ ਹੈਗਾ ਮੇੜਾ। ਬਹੁਤ ਵਧੀਆ ਫਟਾਰਾ ਕਰਿਆ ਇਹਦੀ ਨਾ, ਦੋ ਵਾਰ ਗੜਾਈ ਕਰਤੀ ਆਪਾਂ ਨੇ, ਇੱਕ ਵਾਰ ਖੁਰਪੇ ਨਾਲ ਕਰਤੀ, ਇੱਕ ਵਾਰ ਬਾਅਦ ਚ ਮੋਟੀ ਮੋਟੀ ਕੋਹਲੀ ਨਾਲ ਕਰਤੀ। ਠੀਕ ਹੈ ਜੀ। ਗੜਾਈ ਸਭ ਤੇ ਜੇ ਟਾਈਮ ਟੂ ਟਾਈਮ ਗੜਾਈ ਹੋਵੇ ਬਾਈ, ਕੱਖ ਨਾ ਹੋਵੇ ਤਾਂ ਗੰਨਾ ਗਰੋਥ ਵਧੀਆ ਕਰ ਜਾਂਦਾ। ਜੇ ਇੱਕ ਵਾਰ ਗੰਨੇ ਨੂੰ ਕੱਖ ਨੇ ਦੱਬ ਲਿਆ, ਫਿਰ ਮੁੜ ਕੇ ਗੰਨਾ ਲੋਟੇ ਨਹੀਂ ਆਉਂਦਾ, ਉਹ ਗੱਲ ਮੁੜ ਕੇ ਬਣਦੀ ਨਹੀਂ ਹੈਗੀ ਪਹਿਲਾਂ ਵਾਲੀ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਕਿਹੜੀ ਕਿਹੜੀ ਦਵਾਈ ਪਾਈ ਆ ਵਿੱਚ। ਬਾਕੀ ਇੱਧਰ ਕਾਲੇ ਬਾਈ ਨੇ ਵੀ ਅੱਗ ਲਾਤੀ ਖੇਤਾਂ ਨੂੰ, ਜਿਹੜੇ ਥੱਬੇ 'ਚ ਲਾਈਨਾਂ ਲਾਈਨਾਂ ਜਿਹੀਆਂ ਫੂਕਤੀਆਂ। ਤੇ ਬਾਕੀ ਇੱਧਰ ਵੀ ਖੇਤ ਵਾਹੇ ਪਏ ਆ ਸਾਰਿਆਂ ਨੇ। ਤੇ ਕਾਲੇ ਬਾਈ ਨੇ ਬਾਈ ਗੰਨੇ ਨੂੰ ਕੱਖ ਜਿਹਾ ਬਹੁਤ ਹੋਇਆ ਹੋਇਆ, ਪਤਾ ਨਹੀਂ ਕੋਈ ਸਪਰੇਅ ਇਹਨੇ ਕਰੀ ਕਿ ਨਹੀਂ। ਤੇ ਉੱਧਰ ਬਾਪੂ ਕੱਖ ਕੱਢ ਰਿਹਾ ਬਾਈ, ਉਹ ਦੇਖੋ ਡਾਂਗਰੀ ਪਾ ਕੇ ਲੱਗਿਆ ਹੋਇਆ ਆਪਣਾ ਕੰਮਕਾਰ। ਤੇ ਕਾਲੇ ਬਾਈ ਦਾ ਬੀਜ ਬਾਈ ਅਠਾਰਾਂ ਏ, ਇਹਨੂੰ ਸੁੰਡੀ ਬਹੁਤ ਪਈ ਹੋਈ ਆ, ਇਹਨੇ ਪਤਾ ਨਹੀਂ ਸੁੰਡੀ ਸਪਰੇਅ ਕਰੀ ਕਿ ਨਹੀਂ ਕਰੀ। ਆਹ ਦੇਖੋ ਸੁੰਡੀ ਨੇ ਕਿਵੇਂ ਪੱਤੇ ਖਾਦੇ ਹੋਏ ਨੇ ਸਾਰੇ। ਆਹ ਲੋ ਜੀ, ਕੱਖ ਥੋੜਾ ਜਿਹਾ ਵੱਧ ਹੈ। ਬਾਕੀ ਆਪਾਂ ਨੇ ਹੁਣ ਬਾਈ ਦੋ ਤਿੰਨ ਸਪਰੇਆਂ ਰਲਾ ਕੇ ਕਰੀਆਂ, ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਕਿਹੜੀ ਕਿਹੜੀ ਸਪਰੇਅ ਕਰੀ ਆ। ਇੱਕ ਤਾਂ ਆਪਾਂ ਨੇ ਆਹ ਪਾਈ ਹੈ ਜੀ, ਬ ਬਿਫੈਥਰੀਨ ਦਸ ਪਰਸੈਂਟ, ਥੋੜ੍ਹੀ ਜਿਹੀ ਪੰਜ ਸੌ ਪੰਜ ਰਲਾਈ ਹੈ ਵਿੱਚ, ਤੇ ਨਾਲ ਬਾਈ ਥੋੜ੍ਹੀ ਥੋੜ੍ਹੀ ਆ ਵੀ ਪਾਈ ਜਾਂਦੇ ਕੋਰਾਜਨ ਤਿੰਨ ਸੌ ਐਮ ਐਲ ਵਾਲੀ ਸ਼ੀਸ਼ੀ ਲਿਆਂਦੀ ਆਪਾਂ ਨੇ। ਠੀਕ ਹੈ ਜੀ, ਇਹ ਵੀ ਮਾੜੀ ਮੋਟੀ ਵਿੱਚ ਆ ਵੀ ਪਾਈ ਜਾਂਦੇ ਆ, ਤੇ ਸਾਰਿਆਂ ਨੂੰ ਰਲਾ ਕੇ ਕਰਤਾ। ਸਪਰੇਅ ਦਾ ਕੰਮ ਵੈਸੇ ਨਿਬੜ ਗਿਆ ਅੱਜ ਆਪਣਾ, ਕੱਲ੍ਹ ਕਰਤੇ ਤੇ ਅੱਠ ਦਸ ਪੰਪ ਕੱਲ੍ਹ ਲਾਤੇ ਤੇ ਸੱਤ ਅੱਠ ਪੰਪ ਅੱਜ ਲੱਗ ਗਏ। ਤੇ ਬਾਕੀ ਹੁਣ ਜੇ ਲੋੜ ਪਈ ਤਾਂ ਬਾਈ ਇੱਕ ਵਾਰ ਕਈ ਬਾਈ ਕਹਿੰਦੇ ਵੀ ਪਾਉਣੀ ਚਾਹੀਦੀ ਫਟੇਰਾ, ਹੁਣ ਵੈਸੇ ਲੋੜ ਤਾਂ ਦਿਖਦੀ ਨਹੀਂ, ਜੇ ਲੋੜ ਪਈ ਤਾਂ ਬਾਈ ਇੱਕ ਪੈਕਟ ਪਾ ਵੀ ਦੇਵਾਂਗੇ ਇੱਕ ਦੋ।
ਤੇ ਬਾਕੀ ਬਾਈ ਕਈ ਕਹਿੰਦੇ ਨੇ ਵੀ ਜ਼ਹਿਰ ਪਾਉਣੀ ਨਹੀਂ ਚਾਹੀਦੀ, ਪਰ ਬਾਈ ਕਿਆ ਕਰੀਏ, ਜੇ ਸਪਰੇਅ ਨਹੀਂ ਕਰਦੇ ਤਾਂ ਸੁੰਡੀ ਪੈਂਦੀ ਬਾਈ। ਸੁੰਡੀ ਨਾਲ ਫਿਰ ਇੱਕ ਵਾਰ ਗੋਭ ਨੂੰ ਸੁੰਡੀ ਲੱਗ ਗਈ, ਫਿਰ ਗੰਨੇ ਦੀ ਗਰੋਥ ਨਹੀਂ ਹੁੰਦੀ ਉੱਕਣਾ। ਠੀਕ ਹੈ ਜੀ, ਕਿਸੇ ਦਾ ਜੀ ਤਾਂ ਕਰਦਾ ਨਹੀਂ ਖੇਤ ਮੈਂ ਜ਼ਹਿਰ ਪਾਉਣ ਨੂੰ, ਪਰ ਕਿਆ ਕਰੀਏ ਬਾਈ, ਹੁਣ ਸਪਰੇਆਂ ਬਿਨਾਂ ਹੁੰਦਾ ਵੀ ਕੱਖ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਹੁਣ ਆਹ ਦੇਖੋ ਬਾਈ, ਸਾਰੇ ਸਾਡੇ ਇੱਧਰ ਗੰਨਾ ਹੀ ਗੰਨਾ ਵੱਧ ਹੋ ਗਿਆ ਬੂਟਿਆਂ 'ਚ, ਪਾਪੂਲਰ ਬਹੁਤ ਲੱਗੇ ਆ ਇਸ ਵਾਰ। ਤੇ ਆਹ ਪਹੀ ਦਾ ਸਮਝ ਲਓ ਸਾਰੇ ਜਮਾਂ ਹੀ ਸ਼ੌਰਾ ਹੀ ਹੋ ਗਿਆ, ਅੱਗੇ ਤੱਕ ਬੂਟੇ ਬੂਟੇ ਲੱਗ ਗਏ, ਉਹ ਸਾਡਾ ਪਿੰਡ ਦੇਖਣ ਤੇ ਹਟ ਗਿਆ ਮਾਲਾ। ਬਾਕੀ ਕਾਲੇ ਬਾਈ ਨੇ ਬਾਈ ਇੱਥੇ ਹੁਣ ਪਾਈਪ ਲਾਈਨ ਪਾਉਣੀ ਆ, ਕੱਲ੍ਹ ਕੱਲ੍ਹ ਆਏ ਸੀ ਪਾਈਪ ਲਾਈਨ ਦੇਖਣ ਵਾਲੇ। ਤੇ ਬਾਕੀ ਹੁਣ ਦੇਖਦੇ ਆ ਕਿੱਧਰ ਕਿੱਧਰ ਨੂੰ ਪਾਉਂਦਾ ਪਾਈਪ ਇਹ। ਬਾਕੀ ਚਲੋ ਠੀਕ ਹੈ ਜੀ ਬਾਈ, ਤੇ ਬਲੌਗ 'ਚ ਇੰਨਾ ਹੀ। ਤੇ ਟਰੈਕਟਰ ਵੀ ਕੋਈ ਆਏ ਨਹੀਂ ਬਾਈ ਹੋਰ ਪੁਰਾਣਾ, ਜੇ ਕੋਈ ਆਇਆ ਆਪਾਂ ਬਣਾਵਾਂਗੇ ਵੀਡੀਓ ਟਰੈਕਟਰ ਦੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।